ਜ਼ੀਰਾ ਸਾਹਿਬ, ਕਿਵੇਂ ਦਾ ਪਿਆਰ ਜਿਹੜਾ ਉਹ ਬਾਰਡਰ ਏਰੀਆ ਦੇ ਲੋਕਾਂ 'ਚ ਵੇਖਣ ਨੂੰ ਮਿਲਿਆ?
ਗੱਲ ਇਹ ਆ ਕਿ ਵੇਖ ਲਓ, ਬੱਚੇ ਵੇਖ ਲਓ, ਬੀਬੀਆਂ ਵੇਖ ਲਓ, ਬਜ਼ੁਰਗ ਵੇਖ ਲਓ, ਸਾਰੇ ਆਪਦੇ ਪੁੱਤਰ ਦੀ ਵੇਟ ਕਰ ਰਹੇ ਸੀ। ਮੈਂ 2 ਘੰਟੇ ਲੇਟ ਇਹਨਾਂ ਕੋਲ ਪਹੁੰਚਿਆ ਔਰ ਭਾਰੀ ਜਿਹੜਾ ਉਤਸ਼ਾਹ ਜਿਹੜਾ ਵੇਖਣ ਨੂੰ ਮਿਲ ਰਿਹਾ ਔਰ ਜਿੱਥੇ ਵੀ ਜਾ ਰਿਹਾ ਉਹ ਇਹ ਗੱਲ ਕਹਿੰਦੇ ਆ ਕਿ ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ ਆ।
ਅਮਨ ਤੇ ਸ਼ਾਂਤੀ ਵਾਲੇ ਮਾਹੌਲ ਦੇ ਗੱਲ ਤੋਂ ਇਹ ਚੇਤਾ ਆਇਆ ਕਿ ਸ਼ਰੇਆਮ ਫਿਰੌਤੀਆਂ ਜਿਹੜੀਆਂ ਉਹ ਇਸ ਏਰੀਏ ਦੇ ਵਿੱਚ ਮੰਗੀਆਂ ਜਾਂਦੀਆਂ ਔਰ ਇਸ ਏਰੀਏ ਨੂੰ ਤੇ ਇੱਕ ਵੱਡੀ ਮਾਰ ਵੀ ਪਈ, ਇਹਨਾਂ ਦਾ ਸਰਪੰਚ ਜਿਹੜਾ ਸੀ ਉਸ ਨੂੰ ਵੀ ਜਿਹੜਾ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ।
ਗੱਲ ਇਹ ਆ ਕਿ ਬਹੁਤ ਮੰਦਭਾਗੀ ਘਟਨਾ ਹੋਈ, ਮੇਰਾ ਭਰਾ ਸੀ ਉਹ ਜੀ, ਜੋ ਹੋਇਆ ਮਾੜਾ ਹੋਇਆ। ਗੱਲ ਇਹ ਆ ਕਿ ਇਸੇ ਨੂੰ ਤਾਂ ਲਾਅ ਐਂਡ ਆਰਡਰ ਕਹਿੰਦੇ ਆ। ਔਰ ਮੈਨੂੰ ਇਹ ਗੱਲ ਦਾ ਬਹੁਤ ਦੁੱਖ ਲੱਗਾ ਜਦੋਂ ਮੈਂ ਅੱਜ ਫੋਟੋਆਂ ਉਹਦੇ ਭਰਾ ਦੀਆਂ ਉਹਨਾਂ ਨਾਲ ਹੀ ਵੇਖੀਆਂ ਕਿ ਜਿਨ੍ਹਾਂ ਨੇ ਮਰਵਾਇਆ ਸੀ।
ਚੋਣ ਪ੍ਰਚਾਰ ਦੇ ਦੌਰਾਨ ਲਗਾਤਾਰ ਜਿਹੜਾ ਹੈ ਅੱਜ ਕਾਂਗਰਸ ਪਾਰਟੀ ਵੱਲੋਂ ਬਾਰਡਰ ਏਰੀਆ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਮੇਰੇ ਨਾਲ ਕਾਂਗਰਸੀ ਉਮੀਦਵਾਰ kulbir singh jira ਮੌਜੂਦ ਨੇ। ਕਿਸ ਤਰੀਕੇ ਦਾ ਪਿਆਰ ਮਿਲਿਆ ਬਾਰਡਰ ਏਰੀਏ 'ਚ, ਗੱਲਬਾਤ ਕਰਕੇ ਜਾਣਦੇ ਆ। ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬਹੁਤ ਪਿੰਡਾਂ 'ਚ ਹੱਲੇ ਜਾਣਾ ਹੈ। ਜ਼ੀਰਾ ਸਾਹਿਬ, ਕਿਵੇਂ ਦਾ ਪਿਆਰ ਜਿਹੜਾ ਉਹ ਬਾਰਡਰ ਏਰੀਏ ਦੇ ਲੋਕਾਂ 'ਚ ਵੇਖਣ ਨੂੰ ਮਿਲਿਆ?
ਗੱਲ ਇਹ ਆ ਕਿ ਵੇਖ ਲਓ, ਬੱਚੇ ਵੇਖ ਲਓ, ਬੀਬੀਆਂ ਵੇਖ ਲਓ, ਬਜ਼ੁਰਗ ਵੇਖ ਲਓ, ਸਾਰੇ ਆਪਦੇ ਪੁੱਤਰ ਦੀ ਵੇਟ ਕਰ ਰਹੇ ਸੀ। ਮੈਂ 2 ਘੰਟੇ ਲੇਟ ਇਹਨਾਂ ਕੋਲ ਪਹੁੰਚਿਆ ਔਰ ਭਾਰੀ ਜਿਹੜਾ ਉਤਸ਼ਾਹ ਜਿਹੜਾ ਵੇਖਣ ਨੂੰ ਮਿਲ ਰਿਹਾ ਔਰ ਜਿੱਥੇ ਵੀ ਜਾ ਰਿਹਾ ਉਹ ਇਹ ਗੱਲ ਕਹਿੰਦੇ ਆ ਕਿ ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ ਆ। ਔਰ ਇਹ ਲੋਕ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਆ। ਉਹ ਕਹਿੰਦੇ ਜੇ ਮੋਦੀ ਆਇਆ ਕਹਿੰਦਾ 15 ਲੱਖ ਦਊਂ, ਉਹਨੇ ਨਹੀਂ ਦਿੱਤਾ। ਜੇ ਉਦੋਂ ਬਾਅਦ ਭਗਵੰਤ ਮਾਨ ਆਇਆ ਉਹ ਕਹਿੰਦਾ 1000 ਰੁਪਈਆ ਦਊਂ, ਉਹਨੇ ਨਹੀਂ ਦਿੱਤਾ। ਇਸ ਕਰਕੇ ਉਹ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਪਾਰਟੀ ਆ ਜਿਹਨੇ ਸਾਰਾ ਕੁਝ ਦਿੱਤਾ ਔਰ ਕਾਂਗਰਸ ਪਾਰਟੀ ਨਾਲ ਡਟ ਕੇ ਖੜੇ ਆ। ਔਰ ਇਹ ਕਹਿੰਦੇ ਆ ਕਿ ਅਸੀਂ ਜਿਹੜਾ ਮਾਹੌਲ ਆ ਉਹ ਅਮਨ ਤੇ ਸ਼ਾਂਤੀ ਵਾਲਾ ਵੇਖਣਾ ਚਾਹੁੰਦੇ ਆ ਤੇ ਕਾਂਗਰਸ ਪਾਰਟੀ ਲਿਆ ਸਕਦੀ।
ਅਮਨ ਤੇ ਸ਼ਾਂਤੀ ਵਾਲੇ ਮਾਹੌਲ ਦੇ ਗੱਲ ਤੋਂ ਇਹ ਚੇਤਾ ਆਇਆ ਕਿ ਸ਼ਰੇਆਮ ਫਿਰੌਤੀਆਂ ਜਿਹੜੀਆਂ ਉਹ ਇਸ ਏਰੀਏ ਦੇ ਵਿੱਚ ਮੰਗੀਆਂ ਜਾਂਦੀਆਂ ਔਰ ਇਸ ਏਰੀਏ ਨੂੰ ਤੇ ਇੱਕ ਵੱਡੀ ਮਾਰ ਵੀ ਪਈ, ਇਹਨਾਂ ਦਾ ਸਰਪੰਚ ਜਿਹੜਾ ਸੀ ਉਸ ਨੂੰ ਵੀ ਜਿਹੜਾ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ। ਕਿਵੇਂ ਦਾ ਸਟੈਂਡ ਵੇਖਦੇ ਹੋ?
ਗੱਲ ਇਹ ਆ ਕਿ ਬਹੁਤ ਮੰਦਭਾਗੀ ਘਟਨਾ ਹੋਈ, ਮੇਰਾ ਭਰਾ ਸੀ ਉਹ ਜੀ, ਜੋ ਹੋਇਆ ਮਾੜਾ ਹੋਇਆ। ਗੱਲ ਇਹ ਆ ਕਿ ਇਸੇ ਨੂੰ ਤਾਂ ਲਾਅ ਐਂਡ ਆਰਡਰ ਕਹਿੰਦੇ ਆ। ਔਰ ਮੈਨੂੰ ਇਹ ਗੱਲ ਦਾ ਬਹੁਤ ਦੁੱਖ ਲੱਗਾ ਜਦੋਂ ਮੈਂ ਅੱਜ ਫੋਟੋਆਂ ਉਹਦੇ ਭਰਾ ਦੀਆਂ ਉਹਨਾਂ ਨਾਲ ਹੀ ਵੇਖੀਆਂ ਕਿ ਜਿਨ੍ਹਾਂ ਨੇ ਮਰਵਾਇਆ ਸੀ। ਇਸ ਕਰਕੇ ਬੜਾ ਮੈਨੂੰ ਮਨ ਨੂੰ ਦੁੱਖ ਲੱਗਾ ਕਿਉਂਕਿ ਸੋਨੂ ਚੀਮਾ ਇੱਕ ਵਧੀਆ ਬੰਦਾ ਸੀ, ਪਰ ਅੱਜ ਜਦੋਂ ਮੈਂ ਵੇਖਿਆ ਕਿ ਇੱਕ ਬੋਰਡ ਲੱਗੇ ਵੇਖੇ ਲਾਲਜੀਤ ਭੁੱਲਰ ਨਾਲ, ਬੜਾ ਦੁੱਖ ਹੋਇਆ ਕਿ ਜਿਨ੍ਹਾਂ ਨੇ ਮਰਵਾਇਆ ਹੋਵੇ ਉਹਨਾਂ ਨਾਲ ਤੁਰ ਪਈਏ ਤੇ ਬਹੁਤ ਮਨ ਨੂੰ ਦੁੱਖ ਹੁੰਦਾ। ਔਰ ਇਹ ਜਿਹੜੇ ਪਰਿਵਾਰ ਆ ਆਪਦੇ ਪਰਿਵਾਰ ਆ, ਇਸ ਕਰਕੇ ਮੇਰੀ ਇਸ ਪਿੰਡਾਂ ਦੇ ਵਿੱਚ ਰਿਸ਼ਤੇਦਾਰੀਆਂ ਨੇ ਔਰ ਤਕੜੇ ਹੋ ਕੇ ਸਾਰੇ ਜਿਹੜੇ ਆ ਕੰਮ ਕਰ ਰਹੇ ਨੇ, ਘਰ ਘਰ ਜਾ ਕੇ ਜਿਹੜਾ ਕਿ ਚੋਣ ਪ੍ਰਚਾਰ ਕਰ ਰਹੇ ਆ ਔਰ ਜਿਹੜੇ ਨਤੀਜੇ ਉਹ ਚੰਗੇ ਆਉਣਗੇ।
ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਵੀ ਕੰਧ ਤੇ ਲਿਖਿਆ ਵੀ ਤੀਜੀ ਵਾਰੀ ਪ੍ਰਧਾਨ ਮੰਤਰੀ ਸਾਡਾ ਹੈ।
ਯਾਰ, ਉਹਨਾਂ ਦੀ ਕੀ ਹੈ, ਉਹਨਾਂ ਦੀ ਤਾਂ ਕੰਧ ਜਿਹੜੀ ਮਰਜ਼ੀ ਬਣਾ ਲੈਣ, ਕਿਸੇ ਦੇ ਘਰੇ ਈਡੀ ਭੇਜ ਦਿੰਦੇ, ਕਿਸੇ ਦੇ ਘਰੇ ਸੀਡੀ ਭੇਜ ਦਿੰਦੇ ਆ। ਪਤਾ ਤਾਂ ਹੁਣ ਲੱਗਣਾ, ਜਿਹੜਾ ਫੁੱਲ ਨਿਸ਼ਾਨ ਦੇ ਕੇ ਭੇਜਿਆ ਸੀਗਾ ਦਿੱਲੀਓਂ ਪੰਜਾਬ ਦੇ ਲੀਡਰਾਂ ਨੂੰ, ਉਹਨਾਂ ਦੇ ਹੱਥ 'ਚ ਕਿਤੇ ਵੇਖਿਆ ਜੇ? ਕਿਸਾਨਾਂ ਨੇ ਡਾਂਗਾ ਮਾਰ ਮਾਰ ਕੇ ਪੱਤੀਆਂ ਦੀਆਂ ਝਾੜਤੀਆਂ, ਹੁਣ ਤੇ ਉਹ ਕੰਡਿਆਂ ਵਾਲੀ ਡੰਡੀ ਜੀ ਰਹਿ ਗਈ ਇਕੱਲੀ।
ਜੀ, kulbir singh jira ਦੇ ਛੋਟੇ ਕੱਦ ਦਾ ਸਾਰਿਆਂ ਨੇ ਮਜ਼ਾਕ ਉਡਾਇਆ, ਪਰ ਪਾਰਟੀ ਨੇ ਸਿਆਸੀ ਕੱਦ ਜਿਹੜਾ ਉੱਚਾ ਕੀਤਾ, ਕਿਵੇਂ ਵੇਖਦੇ ਹੋ ਜੀ?
ਗੱਲ ਇਹ ਆ ਕਿ ਕੱਦ 'ਚ ਕੰਮ ਕਰਨ ਨਾਲ ਉੱਚਾ ਹੁੰਦਾ ਹੈ। ਕਈਆਂ ਦੇ ਕੱਦ ਉੱਚੇ ਆ ਤੇ ਉਹਨਾਂ ਦੇ ਕੋਲ ਕੰਮ ਨਹੀਂ ਹੁੰਦਾ। ਅੱਜ ਲੋਕ ਉਹਨਾਂ ਨੂੰ ਬੁਲਾ ਕੇ ਨਹੀਂ ਰਾਜੀ।
ਨੌ ਹਲਕਿਆਂ ਦੇ ਲੋਕਾਂ ਨੂੰ ਅਪੀਲ।
ਨੌ ਹਲਕਿਆਂ ਦੇ ਲੋਕਾਂ ਨੂੰ ਇਹ ਅਪੀਲ ਹੈ ਕਿ ਇਹ ਪੱਗ ਉਹਨਾਂ ਦੀ ਹੈ ਤੇ ਇਹਦੀ ਸ਼ਾਨ ਬਣਾ ਕੇ ਰੱਖਣ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਰਦਾਰ kulbir singh jira, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਨੇ ਤੇ ਪਿੰਡ-ਪਿੰਡ ਜਿਹੜਾ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ ਵੇਖੋ, ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਮਾਤਾ ਜਿਹੜੀ ਆ ਉਹ kulbir singh jira ਨੂੰ ਮਿਲ ਕੇ ਜਿਹੜੀ ਆ ਉਹ ਭਾਵੁਕ ਹੋ ਰਹੀ ਹੈ, ਕੋਈ ਆਪਣਾ ਦਰਦ ਜਿਹੜਾ ਹੈ ਉਹ ਦੱਸ ਰਹੀ ਹੈ। ਉਮੀਦਵਾਰ ਦੇ ਸਾਹਮਣੇ ਜਿਹੜਾ ਆਪਣਾ ਦਰਦ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ। kulbir singh jira ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ। ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, punjab aab tak, ਤਰਨਤਾਰਨ।